ਲਓ ਜੀ, ਜਿਹੜੇ ਕਾਮੇ ਯਾਨੀ ਕਿ ਕਿਰਤੀ ਕਿਸੇ ਕੰਪਨੀ ਦੇ ਵਿੱਚ ਜਾਂ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਤਾਂ ਉਹਨਾਂ ਲਈ ਅਹਿਮ ਖਬਰ ਆ, ਧਿਆਨ ਨਾਲ ਸੁਣ ਲੈਣਾ। 29 ਕਿਰਤ ਕਾਨੂੰਨਾਂ ਨੂੰ ਸੀਮਿਤ ਕਰਕੇ ਚਾਰ ਨਵੇਂ ਕਿਰਤ ਕੋਡ ਲਾਗੂ ਕੀਤੇ ਗਏ ਨੇ। ਇਹਨਾਂ ਕਾਨੂੰਨਾਂ ਦੇ ਤਹਿਤ ਤਨਖਾਹ ਤੋਂ ਲੈ ਕੇ ਗ੍ਰੈਜੂਏਟੀ ਤੱਕ ਦੇ ਨਿਯਮ ਬਦਲ ਦਿੱਤੇ ਗਏ ਨੇ। ਗ੍ਰੈਜੂਏਟੀ, ਪੀਐਫ ਤੇ ਪੈਨਸ਼ਨ ਵਰਗੇ ਸਮਾਜਿਕ ਸੁਰੱਖਿਆ ਉਪਾਵਾਂ ਦਾ ਦਾਇਰਾ ਵੀ ਵਧਾਇਆ ਗਿਆ ਤੇ ਫਿਕਸਡ ਮਿਆਦ ਦੇ ਕਰਮਚਾਰੀਆਂ ਤੇ ਠੇਕਾ ਕਰਮਚਾਰੀ ਤੇ ਗਿਗ ਵਰਕਰਾਂ ਨੂੰ ਸਮਾਜਿਕ ਸੁਰੱਖਿਆ ਦੇ ਦਾਇਰੇ ਦੇ ਵਿੱਚ ਸ਼ਾਮਲ ਕੀਤਾ ਗਿਆ। ਨਵੇਂ ਲੇਬਰ ਕੋਡ ਨਾਲ ਕੰਪਨੀਆਂ ਲਈ ਵੀ ਨਿਯਮ ਆਸਾਨ ਹੋਣਗੇ, ਜ਼ਿਆਦਾ ਤੋਂ ਜ਼ਿਆਦਾ ਕਰਮਚਾਰੀਆਂ ਨੂੰ ਸੁਰੱਖਿਆ ਤੇ ਲਾਭ ਮਿਲਣਗੇ। ਬਹੁਤ ਸਾਰੇ ਲੋਕ ਸੋਚ ਰਹੇ ਨੇ ਕਿ ਇਹ ਨਵਾਂ ਕਾਨੂੰਨ ਤਨਖਾਹਾਂ ਵਧਾਏਗਾ ਜਾਂ ਘਟਾਏਗਾ। ਤੁਹਾਨੂੰ ਦੱਸਦੇ ਹਾਂ ਕਿ ਮਾਹਿਰਾਂ ਦਾ ਕੀ ਕਹਿਣਾ ਇਸ ਪ੍ਰਤੀ। ਮਾਹਿਰਾਂ ਦਾ ਕਹਿਣਾ ਕਿ ਨਵਾਂ ਕਾਨੂੰਨ ਪੀਐਫ ਤੇ ਪੈਨਸ਼ਨਾਂ ਵਰਗੇ ਰਿਟਾਇਰਮੈਂਟ ਸੁਰੱਖਿਆ ਉਪਾਵਾਂ ਨੂੰ ਮਜ਼ਬੂਤ ਕਰੇਗਾ, ਪਰ ਇਹ ਲੱਖਾਂ ਕਰਮਚਾਰੀਆਂ ਲਈ ਮਹੀਨਾਵਾਰ ਘਰ ਲੈ ਜਾਣ ਵਾਲੀ ਤਨਖਾਹ ਨੂੰ ਘਟਾ ਸਕਦਾ। ਟਰਾਈ ਲੀਗਲ ਵਿਖੇ ਇੱਕ ਕਿਰਤ ਤੇ ਰੁਜ਼ਗਾਰ ਅਭਿਆਸ ਦੇ ਵਿੱਚ ਭਾਈਵਾਲ ਨੇ ਇਹ ਕਿਹਾ ਕਿ ਇਸ ਦਹਾਕੇ ਪੁਰਾਣੇ ਕਾਨੂੰਨ ਹੁਣ ਜਿਹੜੇ ਬਦਲ ਦਿੱਤੇ ਗਏ ਨੇ, ਇਸ ਨਾਲ ਲੱਖਾਂ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਮਾਹਿਰਾਂ ਨੇ ਵੀ ਕਿਹਾ ਕਿ ਨਵੇਂ ਤਨਖਾਹ ਕਾਨੂੰਨ ਦੇ ਤਹਿਤ ਮਜ਼ਦੂਰੀ ਦੇ ਵਿੱਚ ਮੂਲ ਤਨਖਾਹ, ਮਹਿੰਗਾਈ ਭੱਤਾ ਤੇ ਰਿਟੇਨਿੰਗ ਭੱਤਾ ਸ਼ਾਮਲ ਹੋਏਗਾ ਤੇ ਮਾਲਕਾਂ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਕਰਮਚਾਰੀ ਦੀ ਕੁੱਲ ਤਨਖਾਹ ਦਾ ਘੱਟੋ-ਘੱਟ 50% ਡੀਏ ਤੇ ਹੋਰ ਭੱਤਿਆਂ ਦੇ ਵਿੱਚ ਸ਼ਾਮਲ ਕੀਤਾ ਜਾਵੇ। ਇਹ ਬਦਲਾਅ ਯਾਨੀ ਕਿ ਪੀਐਫ, ਗ੍ਰੈਜੂਏਟੀ ਤੇ ਹੋਰ ਲਾਭਾਂ ਨੂੰ ਪ੍ਰਭਾਵਿਤ ਕਰ ਸਕਦਾ। ਤੇ ਇਸ ਇੱਕ ਗਰੁੱਪ ਦਾ ਹੋਰ ਕਹਿਣਾ ਕਿ ਭਾਈਵਾਲ ਨੇ ਇਹ ਵੀ ਕਿਹਾ ਕਿ ਮੂਲ ਤਨਖਾਹ, ਮਹਿੰਗਾਈ ਭੱਤਾ ਤੇ ਰਿਟੇਨਿੰਗ ਭੱਤਾ ਹੁਣ ਸ਼ਾਮਲ ਕੀਤਾ ਜਾਵੇਗਾ। ਕੁੱਲ ਤਨਖਾਹ ਦਾ 50% ਗ੍ਰੈਜੂਏਟੀ, ਪੈਨਸ਼ਨ ਤੇ ਸਮਾਜਿਕ ਸੁਰੱਖਿਆ ਲਾਭਾਂ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਇਸ ਨਾਲ ਕੰਪਨੀ ਤੇ ਕਰਮਚਾਰੀ ਦੇ ਯੋਗਦਾਨ ਦੇ ਵਿੱਚ ਵਾਧਾ ਹੋਵੇਗਾ, ਜਿਸ ਦਾ ਅਰਥ ਕਰਮਚਾਰੀਆਂ ਦੀ ਘਰ ਲੈ ਜਾਣ ਵਾਲੀ ਤਨਖਾਹ ਘਟ ਸਕਦੀ ਆ। ਤੇ ਇੱਕ ਕੰਪਨੀ ਦਾ ਹੋਰ ਕਹਿਣਾ, ਉਹਨਾਂ ਨੇ ਜਿਹੜੇ ਹੁਕਮ ਦੇ ਵਿੱਚ ਕਿਹਾ ਕਿ ਇਸ ਬਦਲਾਅ ਦਾ ਜਿਹੜਾ ਉਦੇਸ਼ ਸਾਰੇ ਕਾਨੂੰਨਾਂ ਦੇ ਵਿੱਚ ਤਨਖਾਹ ਪਰਿਭਾਸ਼ਾਵਾਂ ਨੂੰ ਇਕਜੁੱਟ ਕਰਨਾ ਤੇ ਕਮੀਆਂ ਨੂੰ ਦੂਰ ਕਰਨਾ। ਉਹਨਾਂ ਨੇ ਅੱਗੇ ਕਿਹਾ ਕਿ ਇਸ ਦਾ ਅਰਥ ਪੀਐਫ ਦੁਆਰਾ ਉੱਚ ਗ੍ਰੈਜੂਏਟੀ ਤੇ ਬਿਹਤਰ ਰਿਟਾਇਰਮੈਂਟ ਸੁਰੱਖਿਆ, ਪਰ ਜੇਕਰ ਮਾਲਕ ਲਾਗਤਾਂ ਨੂੰ ਪੂਰਾ ਕਰਨ ਲਈ ਭੱਤਿਆਂ ਵਿੱਚ ਕਟੌਤੀ ਕਰਦੇ ਨੇ ਤਾਂ ਘਰ ਲੈ ਜਾਣ ਵਾਲੀ ਤਨਖਾਹ ਘਟ ਜਾਵੇਗੀ। ਇਸੇ ਤਰ੍ਹਾਂ ਇੱਕ ਹੋਰ ਕੰਪਨੀ ਦਾ ਕਹਿਣਾ ਕਿ ਗ੍ਰੈਜੂਏਟੀ ਦੀ ਗਣਨਾ ਹੁਣ ਮਜ਼ਦੂਰੀ ਦੇ ਆਧਾਰ ਤੇ ਕੀਤੀ ਜਾਵੇਗੀ, ਜਿਸ ਵਿੱਚ ਮੂਲ ਤਨਖਾਹ, ਐਚਆਰਏ ਤੇ ਵਾਹਨ ਭੱਤੇ ਨੂੰ ਛੱਡ ਕੇ ਸਾਰੇ ਭੱਤੇ ਸ਼ਾਮਲ ਨੇ। ਹਾਲਾਂਕਿ ਇਸ ਨਾਲ ਘਰ ਲਿਜਾਣ ਵਾਲੀ ਤਨਖਾਹ ਵੀ ਘਟ ਸਕਦੀ ਆ।